ਸਤਿ ਸ੍ਰੀ ਅਕਾਲ ਜੀ। Punjabi Rishte Doaba ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਚੈਨਲ ਤੇ ਤੁਹਾਨੂੰ ਹਰ ਇੱਕ ਜਾਤ, ਹਰ ਇੱਕ ਧਰਮ ਦੇ, ਇੰਡੀਆ ਦੇ ਅਤੇ ਫੋਰਨ ਦੀ ਹਰ ਇੱਕ ਕੰਟਰੀ ਦੇ ਰਿਸ਼ਤੇ ਦੇਖਣ ਨੂੰ ਮਿਲਣਗੇ। ਜੇਕਰ ਤੁਸੀਂ ਵੀ ਸਾਡੇ ਚੈਨਲ ਤੇ ਆਪਣੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ, ਤਾਂ ਸਾਡਾ WhatsApp number 97795 99490, ਇਸ ਨੰਬਰ ਤੇ ਤੁਸੀਂ ਆਪਣਾ ਬਾਇਓਡਾਟਾ ਭੇਜ ਸਕਦੇ ਹੋ। ਅੱਜ ਅਸੀਂ ਤੁਹਾਡੇ ਲਈ ਨੌ ਰਿਸ਼ਤੇ ਲੜਕੀਆਂ ਦੇ ਲੈ ਕੇ ਆਏ ਹਾਂ, ਜਿਸ ਵਿੱਚ ਜੱਟ ਸਿੱਖ, ਰਾਮਗੜ੍ਹੀਏ, ਰਵਿਦਾਸੀਏ ਅਤੇ ਸ਼ਰਮਾ ਪਰਿਵਾਰ ਦੀਆਂ ਲੜਕੀਆਂ ਦੇ ਰਿਸ਼ਤੇ ਹਨ। ਅੱਜ ਦੇ ਰਿਸ਼ਤੇ ਨੋਟ ਕਰੋ ਜੀ। ਪਹਿਲਾ ਰਿਸ਼ਤਾ ਨਵਾਂ ਸ਼ਹਿਰ ਤੋਂ ਰਵਿਦਾਸੀਆ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1997, ਕੱਦ 5 ਫੁੱਟ 4 ਇੰਚ, ਸਟੱਡੀ BA, family ਵੈਸ਼ਨੋ। ਲੜਕੀ ਸਿਲਾਈ ਦਾ ਅਤੇ ਬਿਊਟੀਸ਼ਨ ਦਾ ਸਾਰਾ ਕੰਮ ਜਾਣਦੀ ਹੈ। ਇਹਨਾਂ ਨੂੰ ਲੜਕਾ ਵਧੀਆ ਅਤੇ ਫੈਮਿਲੀ ਵੈਸ਼ਨੋ ਹੋਵੇ, ਲੜਕਾ ਸਰਕਾਰੀ ਨੌਕਰੀ ਜਾਂ ਲੜਕੇ ਦਾ ਆਪਣਾ ਬਿਜ਼ਨਸ ਹੋਵੇ ਅਤੇ ਲੜਕਾ ਮੋਨਾ ਹੋਵੇ। NRI ਵੀ ਇਹਨਾਂ ਨੂੰ ਫੋਨ ਕਰ ਸਕਦੇ ਹਨ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9781520772। ਅਗਲਾ ਰਿਸ਼ਤਾ ਅਹਿਮਦਗੜ੍ਹ, ਜ਼ਿਲ੍ਹਾ ਮਲੇਰਕੋਟਲੇ ਤੋਂ ਕਾਸਟ ਸੈਣੀ ਗੁਰਸਿੱਖ ਅੰਮ੍ਰਿਤਧਾਰੀ ਲੜਕੀ ਦਾ। ਇਹ ਲੜਕੀ ਵਿਡੋ ਹੈ। ਲੜਕੀ ਦਾ ਜਨਮ 1985, ਕੱਦ 5 ਫੁੱਟ 4 ਇੰਚ, ਸਟੱਡੀ ਪਲੱਸ 2। ਇਹਨਾਂ ਨੂੰ ਲੜਕਾ ਗੁਰਸਿੱਖ ਹੋਵੇ ਅਤੇ ਜੱਟ ਸਿੱਖ ਜਾਂ ਸੈਣੀ ਕਾਸਟ ਨੂੰ ਬਿਲੋਂਗ ਕਰਦਾ ਹੋਵੇ, ਲੜਕਾ ਵਧੀਆ ਨੌਕਰੀ ਜਾਂ ਲੜਕੇ ਦਾ ਆਪਣਾ ਬਿਜ਼ਨਸ ਹੋਵੇ ਅਤੇ ਲੜਕੇ ਕੋਲ 2 ਤੋਂ 3 ਕਿੱਲੇ ਤੱਕ ਪ੍ਰਾਪਰਟੀ ਹੋਵੇ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨੂੰ WhatsApp ਤੇ ਕਾਲ ਕਰ ਸਕਦੇ ਹੋ। ਇਹਨਾਂ ਦਾ WhatsApp number 7696357005। ਅਗਲਾ ਰਿਸ਼ਤਾ ਅੰਮ੍ਰਿਤਸਰ ਏਰੀਏ ਤੋਂ ਕਾਸਟ ਸ਼ਰਮਾ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1983, ਕੱਦ 5 ਫੁੱਟ 4 ਇੰਚ, ਸਟੱਡੀ BA। ਇਹ ਲੜਕੀ ਘਰੇਲੂ ਹੈ। ਲੜਕੀ ਡਿਵੋਰਸੀ ਹੈ ਅਤੇ ਲੜਕੀ ਕੋਲ ਕੋਈ ਬੱਚਾ ਨਹੀਂ ਹੈ। ਇਹਨਾਂ ਨੂੰ ਲੜਕਾ ਕੋਈ ਵਧੀਆ ਜੌਬ ਜਾਂ ਲੜਕੇ ਦਾ ਆਪਣਾ ਬਿਜ਼ਨਸ ਹੋਵੇ, ਰਿਸ਼ਤਾ ਚਾਹੀਦਾ ਹੈ। ਅੰਮ੍ਰਿਤਸਰ, ਜਲੰਧਰ, ਲੁਧਿਆਣਾ ਏਰੀਏ ਵਾਲੇ ਇਹਨਾਂ ਨੂੰ ਫੋਨ ਕਰ ਸਕਦੇ ਹਨ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9915360267। ਅਗਲਾ ਰਿਸ਼ਤਾ ਮਲੇਰਕੋਟਲੇ ਤੋਂ ਕਾਸਟ ਰਾਮਦਾਸੀਆ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1995, ਕੱਦ 5 ਫੁੱਟ 2 inch, study diploma computer science BTech।
ਲੜਕੀ ਦੇ ਪਿਤਾ ਜੀ ਬਿਜ਼ਨਸਮੈਨ ਅਤੇ ਮਾਤਾ ਆਂਗਨਵਾੜੀ ਹੈਲਪਰ ਦੇ ਤੌਰ ਤੇ ਕੰਮ ਕਰਦੀ ਹੈ। ਦੋ ਭਰਾ ਅਨਮੈਰਿਡ ਹਨ। ਇਹਨਾਂ ਨੂੰ ਲੜਕਾ ਵਧੀਆ ਪਰਿਵਾਰ ਤੋਂ ਅਤੇ ਫੈਮਿਲੀ ਵੈਸ਼ਨੋ ਹੋਵੇ, ਲੜਕਾ ਕੋਈ ਜੋਬ ਜਾਂ ਲੜਕੇ ਦਾ ਆਪਣਾ ਬਿਜ਼ਨਸ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9872447486। ਅਗਲਾ ਰਿਸ਼ਤਾ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1994, ਕੱਦ 5 ਫੁੱਟ 3 ਇੰਚ, ਸਟੱਡੀ ਡੀ ਫਾਰਮੇਸੀ ਅਤੇ ਕੰਪਿਊਟਰ ਕੋਰਸ। ਲੜਕੀ ਨੇ ITI ਤੋਂ ਸਿਲਾਈ ਦਾ ਕੋਰਸ ਕੀਤਾ ਹੋਇਆ ਹੈ। ਲੜਕੀ ਘਰ ਦਾ ਸਾਰਾ ਕੰਮ ਜਾਣਦੀ ਹੈ। ਇਹ ਲੜਕੀ ਤਲਾਕਸ਼ੁਦਾ ਹੈ। ਲੜਕੀ ਕੋਲ ਕੋਈ ਬੱਚਾ ਨਹੀਂ ਹੈ। ਲੜਕੀ ਦੀ ਭੈਣ ਆਸਟ੍ਰੇਲੀਆ ਦੀ ਸਿਟੀਜ਼ਨ ਅਤੇ ਭਰਾ ਨਿਊਜ਼ੀਲੈਂਡ ਦਾ ਸਿਟੀਜ਼ਨ ਹੈ। ਇਹਨਾਂ ਨੂੰ ਲੜਕਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਲੜਕਾ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਦਾ PR ਜਾਂ ਸਿਟੀਜ਼ਨ ਹੋਵੇ। ਦੁਆਬਾ ਏਰੀਏ ਵਾਲੇ ਇਸ ਫੈਮਿਲੀ ਨੂੰ ਫੋਨ ਕਰ ਸਕਦੇ ਹਨ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 7627893779। ਅਗਲਾ ਰਿਸ਼ਤਾ ਸੰਗਰੂਰ ਤੋਂ ਕਾਸਟ ਰਾਮਦਾਸੀਆ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1996, ਕੱਦ 5 ਫੁੱਟ, study BSc non medical, MSc physics, BEd science ਅਤੇ ਮੈਥ ਵਿੱਚ ਕੀਤੀ ਹੋਈ ਹੈ। ਇਹ ਫੈਮਿਲੀ ਵੈਸ਼ਨੋ ਹੈ। ਲੜਕੀ ਸਕੂਲ ਵਿੱਚ ਟੀਚਰ ਦੀ ਜੋਬ ਕਰ ਰਹੀ ਹੈ। ਅਗਲਾ ਰਿਸ਼ਤਾ ਸੰਗਰੂਰ ਏਰੀਏ ਤੋਂ ਕਾਸਟ ਰਾਮਦਾਸੀਆ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1996, ਕੱਦ 5 ਫੁੱਟ, study BSc non medical, MSc physics, BEd science ਅਤੇ ਮੈਥ ਵਿੱਚ ਕੀਤੀ ਹੋਈ ਹੈ। ਇਹ ਲੜਕੀ ਸਕੂਲ ਵਿੱਚ ਟੀਚਰ ਦੀ ਜੋਬ ਕਰ ਰਹੀ ਹੈ। ਇਹ ਫੈਮਿਲੀ ਵੈਸ਼ਨੋ ਹੈ। ਇਹਨਾਂ ਨੂੰ ਲੜਕਾ ਸਰਕਾਰੀ ਜੋਬ ਜਾਂ ਕੋਈ ਲੜਕਾ ਵਧੀਆ ਪ੍ਰਾਈਵੇਟ ਜੋਬ ਕਰਦਾ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 6239222922। ਅਗਲਾ ਰਿਸ਼ਤਾ ਦਿੱਲੀ ਗਾਜ਼ੀਆਬਾਦ ਤੋਂ ਕਾਸਟ ਰਾਮਗੜ੍ਹੀਆ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1986, ਕੱਦ 5 ਫੁੱਟ 2 ਇੰਚ, ਸਟੱਡੀ BCom MBA। ਲੜਕੀ ਨੇ IT ਦਾ 1 ਸਾਲ ਦਾ ਡਿਪਲੋਮਾ ਕੀਤਾ ਹੋਇਆ ਹੈ ਅਤੇ HR admin ਦੀ ਜੋਬ ਕਰ ਰਹੀ ਹੈ। ਲੜਕੀ ਦੇ ਪਿਤਾ ਜੀ ਨਹੀਂ ਹਨ ਅਤੇ ਮਾਤਾ ਜੀ ਹੋਮ ਮੇਕਰ ਹਨ। ਇੱਕ ਭਰਾ ਮੈਰਿਡ ਹੈ। ਇਹਨਾਂ ਨੂੰ ਸਿਰਫ ਦਿੱਲੀ ਵਾਲੇ ਹੀ ਰਿਸ਼ਤੇ ਲਈ ਫੋਨ ਕਰਨ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9310000520।
ਅਗਲਾ ਰਿਸ਼ਤਾ ਦਿੱਲੀ ਤੋਂ ਸ਼ਰਮਾ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1998, ਕੱਦ 5 ਫੁੱਟ 2 ਇੰਚ, ਸਟੱਡੀ BCA। ਲੜਕੀ ਪ੍ਰਾਈਵੇਟ ਜੌਬ ਕਰ ਰਹੀ ਹੈ। ਫੈਮਿਲੀ ਵਿੱਚ ਲੜਕੀ ਦੇ ਮਾਤਾ ਜੀ ਅਤੇ ਪਿਤਾ ਜੀ ਹਨ। ਇਹਨਾਂ ਨੇ ਦਿੱਲੀ ਵਿੱਚ ਰਿਸ਼ਤਾ ਕਰਨਾ ਹੈ। ਇਹਨਾਂ ਨੂੰ ਸ਼ਰਮਾ ਪਰਿਵਾਰ ਦਾ ਲੜਕਾ ਬਿਜ਼ਨਸਮੈਨ ਹੋਵੇ ਜਾਂ ਲੜਕਾ ਕੋਈ ਵਧੀਆ ਜੌਬ ਕਰਦਾ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9877689739। ਇਹ ਸਨ ਅੱਜ ਦੇ ਸਾਡੇ ਰਿਸ਼ਤੇ। ਜੇ ਇਹਨਾਂ ਰਿਸ਼ਤਿਆਂ ਵਿੱਚੋਂ ਕੋਈ ਵੀ ਰਿਸ਼ਤਾ ਤੁਹਾਡੀ ਪ੍ਰੋਫਾਈਲ ਦੇ ਨਾਲ ਮੈਚ ਕਰਦਾ ਹੈ, ਤਾਂ ਤੁਸੀਂ ਫੈਮਿਲੀ ਨੂੰ ਫੋਨ ਕਰਕੇ ਰਿਸ਼ਤੇ ਬਾਰੇ ਗੱਲਬਾਤ ਕਰ ਸਕਦੇ।